ਕਿਉਂ ਕੀਤੀਆਂ ਜਾ ਰਹੀਆਂ ਨੇ ਕੀ ਰੀਜ਼ਨ ਹੈ ਚੇਂਜਸ ਹਰ ਕੰਟਰੀ ਦਾ ਹੱਕ ਹੈ ਕਰਨਾ ਤੇ ਉਹ ਕਰਦੇ ਰਹਿੰਦੇ ਨੇ ਐਸ ਪਰ ਦੇ ਰਿਪੋਰਟਿੰਗ ਕੈਨੇਡਾ ਨੇ ਤਾਂ 20 ਸਾਲ ਕੋਈ ਚੀਜ਼ ਨਹੀਂ ਦਿੱਤਾ 20 ਸਾਲਾਂ ਬਾਅਦ ਆ ਕੇ ਹੁਣ ਆ ਕੇ ਉਹਨਾਂ ਨੇ 2-4 ਇੰਚ ਕਿਤੇ ਵੀ ਜੇਟ ਨੋਟ ਤੇ 19 ਮਾਰਚ 2024 ਤੋਂ ਬਾਅਦ ਕੋਈ ਵੀ ਬੱਚਾ ਜਣਾ ਹੈ ਪਲਸ 2 ਤੋਂ ਬਾਅਦ ਆਪਣੇ ਸਪਾਊਸ ਨੂੰ ਨਹੀਂ ਬੁਲਾ ਪਾਏਗਾ ਕਿ ਨਕਲੀ ਮੈਰਿਜ ਹੀ ਕੰਟਰੈਕਟ ਮੈਰਿਜ ਬਹੁਤ ਹੁਣ ਲੱਭੇ ਸੀ ਨਾ ਉਹਨੂੰ ਸਟਾਪ ਕਰਨ ਵਾਸਤੇ ਗਵਰਨਮੈਂਟ ਨੂੰ ਕੁਝ ਕਰਨਾ ਪੈਣਾ ਸੀ ਇਹ ਵਧੀਆ ਸਟੈਪ ਹੈ ਵੀ ਰੀਅਲੀ ਐਪਰੀਸ਼ੀਏਟ ਜਿਹੜਾ ਕੈਂਡੀਡੀਟ ਗਵਰਨਮੈਂਟ ਤਨਵਾਚੀ ਜਨਰਲ ਬਤਾ ਪਰਫੈਸ਼ਨਲ ਅਟੈਸਟੇਸ਼ਨ ਲੈਟਰ ਲੋਕਾਂ ਨੇ ਬੜਾ ਰੋਲਾ ਪਾਇਆ ਜਿਵੇਂ ਇਹ ਲੈਣੀ ਪੈਣੀ ਹੈ ਜਿਦਾ ਹੁਣ ਤਹੂ ਤੋਂ ਕੁਝ ਨਹੀਂ ਹੋਇਆ ਉਹਦਾ ਕਾਲਜ ਵਾਲਿਆਂ ਨਹੀਂ ਲੈ ਕੇ ਦੇਣੀ ਹੈ ਸਾਡੀ ਸਾਰੇ ਕਾਲਜਿਸ ਤੋਂ ਗੱਲ ਹੋ ਗਈ ਹੈ ਨਸਟੂ ਪਾਸ ਹੁੰਦਾ ਹੀ ਫਟਾਫਟ ਬਾਹਰ ਭੱਜਣ ਦੀ ਕੋਸ਼ਿਸ਼ ਕਰਦੇ ਹੋ ਕੁਝ ਸਿੱਖ ਕੇ ਜਾਇਆ ਕਰੋ ਕੋਈ ਇੰਗਲਿਸ਼ ਸਿੱਖ ਲਓ ਕੋਮਪਿਊਟਰ ਸਿੱਖੋ ਕੋ ਗੱਡੀ ਚਲਾਣੀ ਸਿੱਖ ਲਓ ਕੋ ਖਾਣੇ ਖੁਨੇ ਬਣਾਣੇ ਸਿੱਖ ਲਓ ਕੈਨੇਡਾ ਅੰਬੈਸੀ ਨੇ ਵੀਜ਼ੇ ਦੇਣੇ ਬੰਦ ਨਹੀਂ ਕੀਤੇ ਹੈ ਕੈਨੇਡਾ ਬੈਸੀ ਨੇ ਵੀਜ਼ਾ ਦੇ ਤੋ ਮਰਨ ਨਹੀਂ ਕੀਤਾ ਕਾ ਕੋਰਸ ਰੈਲੇਵੈਂਟ ਹੋਣਾ ਆਪਣਾ ਚੁਣੂਣੀ ਕਿਤੇ ਗਲਤ ਰਿਜਿਸਟ੍ਰੇਸ਼ਨ ਨਾਲ ਬੈਠੇ ਹੋ ਕਾਣੀ ਕਰੀ ਦੇ ਵਿੱਚ ਗਲਤ ਲੋਕੇਸ਼ਨ ਨਾਲ ਬੈਠੇ ਹੋ ਤੇ ਵਿਦਆਉਟ ਆਈਐਸ ਵੀ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਐਡ ਦੇਖ ਲੈਣੇ ਹੋ ਕਿ ਪੰਜ ਬੈਂਡ ਹੈ ਚਾਹੇ ਵੀ ਵਿਚਾਰਿਆ ਤੇ ਇੱਕ ਦਾ ਵੀ ਹਰਕਤ ਨਹੀਂ ਕਰਨੀ ਹੈ ਜਦੋਂ ਵੀ ਕੋਈ ਵਿਦੇਸ਼ ਜਾਣ ਬਾਰੇ ਸੋਚਦਾ ਹੈ ਤਾਂ ਸਭ ਤੋਂ ਫਰਸਟ ਪ੍ਰਾਇੋਰਟੀ ਹੁੰਦੀ ਹੈ ਕੈਨੇਡਾ ਜਾਣਾ ਜੀ ਹਾਂ ਕੈਨੇਡਾ ਹੋ ਗਿਆ ਆਸਟ੍ਰੇਲੀਆ ਹੋ ਗਿਆ ਫਰਸਟ ਪ੍ਰਾਇੋਰਟੀ ਹਮੇਸ਼ਾ ਹੀ ਇਹਨਾਂ ਕੰਟਰੀਜ਼ ਨੂੰ ਦਿੱਤੀ ਜਾਂਦੀ ਹੈ ਪਰ ਦਿਨ ਬਦ ਦਿਨ ਇਹ ਜਿਹੜੇ ਰੂਲਸ ਬਹੁਤ ਜ਼ਿਆਦਾ ਟਫ ਹੁੰਦੇ ਜਾ ਰਹੇ ਨੇ ਅਪਡੇਸ਼ਨ ਸਾਰੀਆਂ ਨੇ ਬਹੁਤ ਲੋਕ ਕਨਫਿਊਜ਼ਨ ਨੇ ਕਿ ਕੈਨੇਡਾ ਦੇ ਵਿੱਚ ਟਾਈਮ ਟੂ ਟਾਈਮ ਇਹਨੀਆਂ ਅਪਡੇਟਸ ਕਿਉਂ ਕੀਤੀਆਂ ਜਾ ਰਹੀਆਂ ਨੇ ਕੀ ਰੀਜ਼ਨ ਹੈ ਕਿਹੜੀਆਂ ਨਿਊ ਅਪਡੇਟਸ ਹੋਈਆਂ ਨੇ ਇਸ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ ਕੈਪਰੀਆ ਐਜੂਕੇਸ਼ਨ ਇਮੀਗ੍ਰੇਸ਼ਨ ਸਰਵਿਸਸਿਸ ਤੋਂ ਮਿਸਟਰ ਨਿਤਿਨ chavla ਜੀ ਆ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਮੈਮ ਸਰ ਸਭ ਤੋਂ ਪਹਿਲਾਂ ਤਾਂ ਇਹ ਹੀ ਹੈ ਜਦੋਂ ਵੀ ਕੋਈ ਕਿਤੇ ਜਾਣਾ ਚਾਹੁੰਦਾ ਹੈ ਬਾਹਰ ਜਾਣਾ ਚਾਹੁੰਦਾ ਹੈ ਕੈਨੇਡਾ ਉਹਦੀ ਫਰਸਟ ਪ੍ਰਾਇੋਰਟੀ ਹੁੰਦੀ ਹੈ ਪਰ ਕੈਨੇਡਾ ਦੇ ਵਿੱਚ ਜਿਸ ਤਰੀਕੇ ਨਾਲ ਰੂਲਸ ਅਪਡੇਸ਼ਨਸ ਹੁੰਦੀਆਂ ਰਹਿੰਦੀਆਂ ਨੇ ਟਾਈਮ ਟੂ ਟਾਈਮ ਚੇਂਜ ਕੀਤੇ ਜਾ ਰਹੇ ਨੇ ਚਾਹੇ ਸਪਾਊਸ ਵੀਜ਼ਾ ਨੂੰ ਲੈ ਕੇ ਹੋਵੇ ਜੀਆਈਸੀ ਨੂੰ ਲੈ ਕੇ ਇਹਦੀ ਬਹੁਤ ਕਨਫਿਊਜ਼ਨ ਰਹਿੰਦੀ ਹੈ ਲੋਕਾਂ ਦੇ ਵਿੱਚ ਉਹਨਾਂ ਨੂੰ ਜ਼ਰਾ ਕਲੀਅਰ ਕਰੋ ਦੇਖੋ ਇਹਨਾਂ ਦੇ ਕੋਈ ਸ਼ੱਕ ਨਹੀਂ ਕਿ ਰਣ ਕੀ ਬੱਚੇ ਦੀ ਪਹਿਲੀ ਚੁਆਇਸ ਅੱਜ ਜੇ ਬੱਚਾ ਸੋਚੇ ਕਿ ਮੈਂ ਬਾਹਰ ਜਾਣਾ ਤਾਂ ਪਹਿਲੀ ਚੁਆਇਸ ਕੈਨੇਡਾ ਸੀ ਅੱਜ ਵੀ ਕੈਨੇਡਾ ਤੇ ਕੱਲ ਵੀ ਕੈਨੇਡਾ ਹੀ ਰਹਿਣੀ ਹੈ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਜੀ ਚੇਂजेस ਹਰ ਕੰਟਰੀ ਦਾ ਹੱਕ ਹੈ ਕਰਨਾ ਤੇ ਉਹ ਕਰਦੇ ਰਹਿੰਦੇ ਨੇ ਐਸ ਪਰ ਦੇ ਨੇ ਪਾਲਿਸੀਜ਼ ਜੇ ਗੱਲ ਕਰੀਏ ਆਸਟ੍ਰੇਲੀਆ ਦੇ ਉਹਨੇ ਕਈ ਵਾਰੀ ਚੇਂਜ ਕੀਤੇ ਗੱਲ ਕਰੀਏ ਯੂਕੇ ਦੀ ਯੂਐਸਏ ਦੀ ਤਾਂ ਟਾਈਮ ਟੂ ਟਾਈਮ ਚੇਂਜ ਹੁੰਦਾ ਰਹਿੰਦਾ ਹੈ ਕੈਨੇਡਾ ਨੇ ਤਾਂ 20 ਸਾਲ ਕੋਈ ਚੇਂਜ ਨਹੀਂ ਕੀਤਾ 20 ਸਾਲਾਂ ਬਾਅਦ ਆ ਕੇ ਹੁਣ ਆ ਕੇ ਉਹਨਾਂ ਨੇ 2-4 ਚੇਂਜ ਕੀਤੇ ਉਹ ਵੀ ਜਦੋਂ ਨਾਲ ਕੋ ਲ ਅੱਜ ਕੈਨੇਡਾ ਨੇ ਤਿੰਨ ਚਾਰ ਨਵੇਂ ਚੇਂਜ ਕੀਤੇ ਦਸੰਬਰ ਦੇ ਵਿੱਚ ਇਹਨਾਂ ਨੇ ਪਹਿਲਾ ਚੇਂਜ ਕੀਤਾ ਕਿ ਜੀਆਈਸੀ ਵਧਾ ਦੇਵਾਂਗੇ 10200 ਡਾਲਰ ਜਿਹੜਾ 20 ਸਾਲਾਂ ਤੋਂ ਇੱਕੋ ਹੀ ਖਰਚਾ ਚੱਲਿ ਆ ਰਿਹਾ ਸੀ ਉਹ ਵਧ ਕੇ 2835 ਹੋ ਗਿਆ ਤੇ ਹੋਣਾ ਵੀ ਸੀ ਚਲੋ ਠੀਕ ਹੈ ਨਾ ਕਿਉਂਕਿ ਮਹਿੰਗਾਈ ਇੰਨੀ ਵਧੇ ਕਿ ਸੀ 20 ਸਾਲਾਂ 'ਚ ਮਹਿੰਗਾਈ ਡਬਲ ਤਾਂ ਹੋ ਗਈ ਤੇ ਜਿਉਂ ਉਹਨਾਂ ਨੇ 20 ਸਾਲ ਬਾਅਦ ਇੱਕੋ ਬਣੀ ਚੇਂਜ ਕਰਦਾ ਇਟਸ ਅ ਗੁੱਡ ਥਿੰਗ ਔਰ ਨਾਲੇ ਉਹ ਬੱਚੇ ਦਾ ਆਪਣਾ ਪੈਸਾ ਹੈ ਉਹ ਖਰਚਾ ਨਹੀਂ ਹੋ ਰਿਹਾ ਬੱਚੇ ਨੂੰ ਉੱਥੇ ਅੱਗੇ ਪੈਸਾ ਵਾਪਸ ਮਿਲ ਰਹਾ ਹੈ ਇਹ ਸਾਰਾ ਨੂੰ ਪਤਾ ਹੈ ਦੂਜਾ ਚੇਂ ਇਹ ਲੋਕ ਸਪਾਊਸ ਨੂੰ ਵੀ ਜਦ ਤੱਕ ਸਿਰਫ ਮਾਸਟਰ ਡਿਗਰੀ ਵਾਲੇ ਬੱਚੇ ਨੂੰ ਕੈਨੇਡਾ ਕਹਿੰਦਾ ਸੀ ਪਲੱਸ 2 ਪਾਸ ਵਾਲੇ ਵੀ ਆ ਜਾਓ ਉਹਦੇ ਵਿੱਚ ਨੁਕਸਾਨ ਕੀ ਹੋਇਆ ਕਿ ਲੋਕਾਂ ਨੇ ਫੇਕ ਮੈਰਿਜ ਬੜੀ ਖਰਾਨੀ ਸ਼ੁਰੂ ਕਰ ਦਿੱਤੀ ਮੁੰਡੇ ਲੈ ਕੇ ਕਹਿੰਦੇ ਸੀ ਕਿ ਕੁੜੀ ਆਲਸ ਪਾਸ ਮਿਲ ਜਵੇ ਕੁੜੀ ਲੈ ਕੇ ਕਹਿੰਦੇ ਸੀ ਕੁੜੀ ਨੂੰ ਆਲਸ ਕਰਾਤੀ ਹੈ ਮੁੰਡਾ ਪੈਸੇ ਲਾਣ ਆਲਾ ਮਿਲ ਜੇ ਤਾਂ ਕੁੱਲ ਮਿਲਾ ਕੇ ਹੋਇਆ ਕਿ ਨਕਲੀ ਮੈਰਿਜ ਜਦ ਤੱਕ ਬੈਸੀ ਨੂੰ ਪਤਾ ਲੱਗਿਆ ਤਦ ਤੱਕ ਹਜ਼ਾਰਾਂ ਲੋਕ ਉੱਥੇ ਪਹੁੰਚ ਚੁੱਕੇ ਸੀਗੇ ਫਿਰ ਅੰਬੈਸੀ ਨੂੰ ਸਮਝ ਆਇਆ ਕਿ ਇਹ ਪੰਜਾਬ ਹੈ ਜਾਂ ਇੰਡੀਆ ਦਾ ਲੋਕੀ ਆਪਣੀ ਕਜ਼ਨ ਨਾਲ ਵਿਆਹ ਕਰਾ ਗਿਰੇ ਆਂਦੇ ਕੀ ਇਹਨੇ ਆ ਇਸ ਕਿੰਨੀ ਹੋਈ ਹੈ ਕੰਟਰੈਕਟ ਮੈਰਿਜਸ ਦਾ ਬਹੁਤ ਕੰਟਰੈਕਟ ਮੈਰਿਜਸ ਦਾ ਪੰਗਾ ਜਦੋਂ ਉਹਨਾਂ ਨੂੰ ਸਿਚੁਏਸ਼ਨ ਸਮਝ ਆਈ ਫਿਰ ਉਹਨਾਂ ਨੇ ਕਹਤਾ ਕਿ ਮਾਸਟਰਸ ਡਿਗਰੀ ਤੱਕ ਜਾ ਕੇ ਬੱਚਾ ਮੈਚੂਰ ਹੋ ਜਾਂਦਾ ਹੈ ਫਿਰ ਉਹਨਾਂ ਨੇ ਮੈਚੂਰ ਸਟੂਡੈਂਟ ਵਾਸਤੇ ਇੱਕ ਕਰਤਾ ਹੁਣ ਰੀਸੈਂਟ ਰੂਲ ਜਿਹੜਾ ਨੇ ਇਸ਼ੂ ਕੀਤਾ ਹੈ ਕਿ ਇਮੀਡੀਏਟ ਨੋਟ ਤੇ 19 ਮਾਰਚ 2024 ਤੋਂ ਬਾਅਦ ਕੋਈ ਵੀ ਬੱਚਾ ਜਿਹੜਾ ਹੈ ਪਲੱਸ 2 ਤੋਂ ਬਾਅਦ ਆਪਣੇ ਸਪਾਊਸ ਨੂੰ ਨਹੀਂ ਬੁਲਾ ਪਾਏਗਾ ਜਿਹੜਾ ਮਾਸਟਰਸ ਡਿਗਰੀ ਕਰਨ ਚਾਹੁੰਦਾ ਹੈ ਜਾਂ ਪੀ ਐਚ ਡੀ ਕਰਨ ਚਾਹੁੰਦਾ ਹੈ ਸਿਰਫ ਉਹ ਹੀ ਆਪਣੇ ਸਪਾਊਸ ਨੂੰ ਹਸਬੰਡ ਜਾਂ ਵਾਈਫ ਨੂੰ ਨਾਲ ਲੈ ਕੇ ਜਾ ਪਾਏਗਾ ਓਕੇ ਸਰ ਇਹ ਰੂਲ ਬਹੁਤ ਵਾਰਾ ਲੋਕ ਉੱਥੇ ਜਿਹੜੇ ਗਏ ਹੋਏ ਨੇ ਇਸੇ ਇੰਟੈਂਸ਼ਨ ਨਾਲ ਗਏ ਸੀ ਕਿ ਅਸੀਂ ਸੈਟਲ ਹੋ ਜਾਈਏ ਬਾਅਦ ਚੋਂ ਆਪਣੇ ਫੈਮਿਲੀ ਨੂੰ ਬੁਲਾ ਲਈਏ ਕਹਿ ਦਈਏ ਕਿ ਇੱਕ ਰਿਵਾਜ ਹੀ ਚੱਲਦਾ ਆ ਰਿਹਾ ਕਿ ਇੱਕ ਬੰਦਾ ਚਲਾ ਗਿਆ ਸਾਰੀ ਫੈਮਿਲੀ ਬਾਹਰ ਚਲੀ ਜਾਂਦੀ ਹੈ ਨਿਊ ਪ੍ਰੋਸੈਸ ਦੀ ਜੇ ਗੱਲ ਕਰੀਏ ਜਿਵੇਂ ਤੁਸੀਂ ਦੱਸਿਆ ਕਿ ਅਪਡੇਸ਼ਨ ਸਾਰੀਆਂ ਸਪਾਊਸ ਨੂੰ ਬੁਲਾਉਣਾ ਡਿਫਿਕਲਟ ਹੋ ਗਿਆ ਫੈਮਿਲੀ ਦੇ ਲਈ ਕਿੰਨਾ ਡਿਫਿਕਲਟ ਹੋ ਗਿਆ ਦੇਖੋ ਫੈਮਿਲੀ ਵਾਸ ਨੇਵਰ ਡਿਫਿਕਲਟ ਹਰ ਮਾਪੇ ਨੂੰ ਹੱਕ ਹੈ ਜਿਹੜਾ ਬੱਚਾ ਉੱਥੇ ਪੜਦਾ ਪਿਆ ਕਿਸੇ ਵੀ ਦੇਸ਼ ਵਿੱਚ ਉਹਨੂੰ ਜਾ ਕੇ ਮਿਲ ਸਕਦਾ ਕੈਨੇਡਾ ਦਾ ਤਾਂ ਰੂਲ ਹੀ ਆ ਚਲੋ ਇਹਨਾਂ ਨੇ 10 ਸਾਲਾਂ ਦਾ ਵੀਜ਼ਾ ਦੇਣਾ ਹੈ 10 ਸਾਲ ਚ 6 ਮਹੀਨੇ ਤੋਂ ਵੀ ਵੱਧ ਵਾਰ ਰਹਿ ਸਕਦੇ ਹੋ ਤੁਸੀਂ ਇੱਕ ਵਾਰੀ ਜਾਓ ਦੋ ਵਾਰੀ ਜਾਓ ਹਰ 6 ਮਹੀਨੇ ਬਾਅਦ ਚੱਲਿਓ ਹਸਬੰਦ ਨੂੰ ਵੀ ਮਿਲਣਾ ਔਖਾ ਨਹੀਂ ਹੋਇਆ ਦੋ ਤਰੀਕੇ ਨੇ ਪਹਿਲਾ ਤਰੀਕਾ ਜਦੋਂ ਤਾਂ ਮਾਸਟਰ ਡਿਗਰੀ ਵਿੱਚ ਅੱਛਾ ਜਾਵੇ ਤੇ ਬੱਚਾ ਨਾਲ ਹੀ ਹਸਬੰਦ ਨੂੰ ਲੈ ਕੇ ਜਾ ਸਕਦਾ ਜਾਂ ਵਾਈਫ ਨੂੰ ਨਾਲ ਲੈ ਕੇ ਜਾ ਸਕਦਾ ਹੈ। ਦੂਜਾ ਜਦੋਂ ਵਰਕ ਪਰਮਿਟ ਤੇ ਚਲਾ ਗਿਆ 2 ਸਾਲ ਦੀ ਪੜ੍ਹਾਈ ਕਰਕੇ 3 ਸਾਲਾਂ ਦਾ ਵਰਕ ਪਰਮਿਟ ਤਾਂ ਮਿਲਣਾ ਹੀ ਹੈ। ਜਦੋਂ ਵਰਕ ਪਰਮਿਟ ਤੇ ਚਲਾ ਗਿਆ ਉਦੋਂ ਤਾਂ ਸਪਾਊਸ ਨੂੰ ਬੁਲਾ ਹੀ ਸਕਦਾ ਹੈ ਕਿਉਂਕਿ ਉਹ 3 ਸਾਲ ਦੇ ਓਪਨ ਵਰਕ ਪਰਮਿਟ ਦੇ ਉੱਪਰ ਹੈ ਤੇ ਆਪਣੇ ਸਪਾਊਸ ਨੂੰ ਵੀ ਵਰਕ ਪਰਮਿਟ ਤੇ ਬੁਲਾ ਸਕਦਾ ਹੈ। ਤਾਂ ਕੋਈ ਇੰਨਾ ਔਖਾ ਨਹੀਂ ਨਾਲੇ ਐਡਾ ਵੱਡਾ ਕੋਈ ਮਾਰਜਨ ਨਹੀਂ ਸੀਗਾ ਜਿੰਨਾ ਕਿ ਲੋਕਾਂ ਨੂੰ ਲੱਗਨ ਲੱਪਿਆ ਕਿ ਬੜਾ ਵੱਡਾ ਇਹ ਤਾਂ 5% ਇਦਾਂ ਦਾ ਬੱਚਾ ਸੀ ਜਿਹੜਾ ਨਕਲੀ ਮੈਰਿਜ ਕਰਾ ਕੇ +2 ਉਹ ਕਈ ਹੱਦ ਤੱਕ ਤਾਂ ਸਹੀ ਸੀਗਾ ਜਿਹੜੀਆਂ ਚੰਗੇ ਪਰਿਵਾਰ ਸੀ ਉਹਨਾਂ ਦਾ ਸਹੀ ਸੀਗੀ ਸੋਚ ਸਹੀ ਸੀਗੀ ਚਲੋ ਦੋਨੇ ਜੀ ਇਕੱਠੇ ਜਾਣਗੇ ਇੱਕ ਦੂਜੇ ਦਾ ਧਿਆਨ ਰੱਖਿਆ ਰਹੇਗਾ ਪਰ ਉਹਦੀ ਆੜ ਵਿੱਚ ਜਿਹੜੀ ਨਕਲੀ ਮੈਰਿਜ ਕੰਟਰੈਕਟ ਮੈਰਿਜ ਬਹੁਤ ਹੋਣ ਲੱਗੀ ਸੀ ਨਾ ਉਹਨੂੰ ਸਟਾਪ ਕਰਨ ਵਾਸਤੇ ਗਵਰਨਮੈਂਟ ਨੂੰ ਕੁਝ ਕਰਨਾ ਪੈਣਾ ਸੀ ਤੇ ਇਹ ਵਧੀਆ ਸਟੈਪ ਹੈ ਵੀ ਰੀਅਲੀ ਐਪਰੀਸ਼ੀਏਟ ਜਿਹੜਾ ਕੈਂਡੀਡੇਟ ਗਵਰਨਮੈਂਟ ਇਹ ਸਟੈਪ ਲੈਂਦਾ ਹੈ ਇਹ ਫਾਇਦੇ ਵਾਲਾ ਸਟੈਪ ਹੈ ਉਹ ਕਹਿੰਦੇ ਨੇ ਆਟੇ ਨਾਲ ਘੋਣ ਵੀ ਪੀਸ ਜਾਂਦਾ ਉਹਨਾਂ ਨਾਲ ਆਹੀ ਹੋ ਗਿਆ ਕਿ ਜਿਹੜੇ ਮਤਲਬ ਔਰਿਸਨਲ ਜਿਹਨਾਂ ਦੇ ਜੈਨੂਇਨ ਕੇਸਿਸ ਨਾਲ ਫੇਕ ਦੇ ਵਿੱਚ ਕੀ ਚੇਂਜੇਸ ਆਈਆਂ ਨੇ ਇਸ ਬਾਰੇ ਸਾਡੇ ਵੀਵਰਸ ਨੂੰ ਜ਼ਰੂਰ ਦੱਸੋ ਦੇ ਖ਼ੈਕਤ ਨਵਜਿਨ ਨਾ ਬਤਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੋਕਾਂ ਨੇ ਬੜਾ ਰੋਲਾ ਪਾਇਆ ਜੀ ਪੀਐਲ ਹੁਣ ਲੈਣੀ ਪੈਣੀ ਹੈ ਜੀ ਇੰਦਾ ਹੋ ਜੂ ਇੰਦਾ ਹੋ ਜੂ ਕੁਛ ਨਹੀਂ ਹੋਇਆ ਉਹਨਾਂ ਨੇ ਕਿਹਾ ਕਹਿੰਦੇ ਅਸੀਂ 2 ਲੱਖ ਸਮਥਿੰਗ ਵੀਜ਼ਾ ਪਹਿਲੇ 3 ਲੱਖ ਸਮਥਿੰਗ ਉਹਨਾਂ ਨੇ ਕਿਹਾ ਫਿਰ 2 ਲੱਖ ਸਮਥਿੰਗ ਜਾ ਕੇ ਕਿ ਇੰਨੇ ਕਸੀ ਸਾਲ ਦੇ ਸਟੱਡੀ ਪਰਮਿਟ ਈਸ਼ੂ ਕਰਨੇ ਹੈ ਪੰਦੀ ਗਲਤ ਆ ਦੂਜੇ ਪਾਸੇ ਕੈਨੇਡਾ ਨੇ ਇਹ ਵੀ ਕਿਹਾ ਹੈ ਕਿ 1.14-15 ਲੱਖ ਬੰਦਾ ਸਾਨੂੰ ਅਗਲੇ 3 ਸਾਲਾਂ 'ਚ ਚਾਹੀਦਾ ਵੀ ਹੈ ਪਰ ਹੁਣ ਕੀ ਹੈ ਕਿ ਹੁਣ ਐਵਰੀ ਟੌਮ ਡਿਕ ਐਂਡ ਹੈਰੀ ਹਰ ਲੱਲੂ ਪੰਜੂ ਨੂੰ ਵੀਜ਼ਾ ਨਹੀਂ ਮਿਲੂਗਾ ਤੁਹਾਨੂੰ ਵੀਜ਼ਾ ਉਹਨੂੰ ਮਿਲੂਗਾ ਜਿਹੜਾ ਬੰਦਾ ਐਲੀਜੀਬਲ ਹੈ ਐਲੀਜੀਬਲ ਬਿਲਕੁਲ ਜਿਹੜੇ ਬੱਚੇ ਦੇ 6 ਬੈਂਡ ਓਵਰਾਲ ਹੈਗੇ ਨੇ ਜਿਹੜਾ ਬੱਚਾ 60% ਮਾਰਕਸ ਹੈ ਜੈਨੂਨ ਸਟੱਡੀ ਕਰਨ ਵਾਸਤੇ ਜਾ ਰਿਹਾ ਜਿਹਦਾ ਪਰਪਸ ਸਿਰਫ ਅਰ ਸਿਰਫ ਪੜ੍ਹਾਈ ਕਰਨਾ ਹੈ ਉਸ ਤੋਂ ਬਾਅਦ ਸੈਟਲ ਹੋਣਾ ਹੈ ਤੇ ਕੰਟਰੀ ਕਹਿੰਦੀ ਹੈ ਕਿ ਜ਼ਰੂਰ ਆਓ ਵੈਲਕਮ ਹੈ ਦੋਨੇ ਹੱਥ ਖੋਲ ਕੇ ਸਵਾਗਤ ਕਰਨ ਲਈ ਕੰਟਰੀ ਤਿਆਰ ਖੜੀ ਹੈ ਜਾਣ ਵਾਲੇ ਬੰਦੇ ਦੇ ਵਿੱਚ ਜਿਹੜਾ ਹੈ ਉਹ ਸਹੀ ਡਾਕੂਮੈਂਟੇਸ਼ਨ ਦਾ ਤੇ ਆਇਲਸ ਕਰਨ ਦਾ ਹਿੰਮਤ ਜੜੀ ਆ ਹੋਣੀ ਚਾਹੀਦੀ ਹੈ ਦੂਸਰੀ ਗੱਲ ਕੀ ਪ੍ਰੋਸੈਸ ਦੇ ਵਿੱਚ ਕੋਈ ਚੇਂਜ ਆ ਦੇਗਾ ਕੋਈ ਚੇਂਜ ਨਹੀਂ ਯਾਨੀ ਉਹੀ ਸਟੈਪ ਹੈ ਪਹਿਲੇ ਆਫਰ ਲੈਟਰ ਆਣੀ ਜਾਂ ਫਿਰ ਅਸੀਂ ਫੀਸ ਜਮ੍ਹਾਂ ਕਰਾਣੀ ਹੈ ਮੈਡੀਕਲ ਕਰਵਾ ਲਿਆ ਹੁਣ ਜਿਹੜੀ ਪੀਏਐਲ ਦੀ ਗੱਲ ਆ ਰਹੀ ਹੈ ਕਿ ਪਰਮਿਸ਼ਨਲ ਅਟੈਸਟੇਸ਼ਨ ਲੈਟਰ ਲੈਣੀ ਹੈ ਉਹ ਤਾਂ ਕਾਲਜ ਵਾਲਿਆਂ ਨੇ ਹੀ ਲੈ ਕੇ ਦੇਣੀ ਹੈ ਸਾਡੇ ਸਾਰੇ ਕਾਲਜਿਸ ਨਾਲ ਗੱਲ ਹੋ ਗਈ ਹੈ ਉਹ ਕਹਿੰਦੇ ਅਸੀਂ ਆਪ ਇਸ਼ੂ ਕਰਨੀ ਤੇ ਉਹ ਕਾਲਜ ਵਾਲਿਆਂ ਨੇ ਇੱਕ ਲੈਟਰ ਇਸ਼ੂ ਕਰਨੀ ਹੈ ਜਿੰਨਾ ਉਹ ਪਹਿਲੇ ਐਲਓ ਇਸ਼ੂ ਕਰਦੇ ਸੀਗੇ ਉਹਦੇ ਨਾਲ ਹੀ ਹੁਣ ਪੀਏਐਲ ਵੀ ਇਸ਼ੂ ਕਰ ਦੇਣਗੇ ਤਾਂ ਨੋ ਬੈਕ ਡੀਲ ਹੈ ਨਾ ਕਿਉਂਕਿ ਹੋਇਆ ਕਿ ਉਹ ਪੀਐਲ ਦਾ ਮਾਮਲਾ ਕਿ ਸੈਂਟਰ ਗਵਰਨਮੈਂਟ ਨੇ ਸਟੇਟ ਗਵਰਨਮੈਂ ਕਿ ਤੁਸੀਂ 30000 ਬੰਦੇ ਭਲਾ ਸਕਦੇ ਹੋ ਜਾਂ 40000 ਬੰਦੇ ਭਲਾ ਸਕਦੇ ਹੋ 10 ਸਟੇਟ ਹੈ ਨਾ 10000 ਬੰਦੇ ਬਣਦੇ ਕਿ ਤੁਸੀਂ ਇੰਨੇ ਬੱਚਾ ਭਲਾ ਸਕਦੇ ਹੋ ਇਸ ਤੋਂ ਵੱਧ ਨਹੀਂ ਭਲਾ ਸਕਦੇ ਸਟੇਟ ਵਾਲਿਆਂ ਨੇ ਕਾਲਜ ਦੀ ਕਪੈਸਿਟੀ ਦੇ ਸਾਰਾ ਉਹਨਾਂ ਨੇ ਸੀਟਾਂ ਦਿੱਤੀਆਂ ਵੀ ਤੁਹਾਡਾ ਛੋਟਾ ਕਾਲਜ ਤਾਂ ਤੁਸੀਂ 200 ਸੀਟ ਵੱਡਾ ਕਾਲਜ ਤਾਂ 500 ਸੀਟ ਇਦਾਂ ਉਹਨਾਂ ਨੇ ਸੀਟਾਂ ਵੰਡਤੀਆਂ ਹੁਣ ਕੀ ਹੈ ਕਿ ਕਾਲਜ ਸਟੇਟ ਨੂੰ ਕਹੇਗਾ ਕਿ ਮੇਰੇ ਕੋਲ 500 ਸੀਟਾਂ ਹੈਗੀਆਂ ਨੇ ਉਹ ਚੋਂ ਆਹ ਦੀ ਇੱਕ ਸੀਟ ਦੀ ਲੈਟਰ ਦੇ ਦਿਓ ਪੀਐਲ ਦੇਦਣਗੇ ਨਾਰਮਲ ਜੀ ਗੱਲ ਹੈ ਪ੍ਰੋਸੈਸ ਹੈ ਸਿਰਫ ਜੀ ਸੋ ਪਹਿਲੇ ਆਫਰ ਲੈਟਰ ਫੀਸ ਜਮਾ ਕਰਾਈ ਬੱਚੇ ਨੇ ਉਹਦੀ ਐਲਓਏ ਦੇ ਨਾਲ ਪੀਏ ਲੱਗੀ ਪਰਮਿਸ਼ਨ ਅਡਰੈਸਟੇਸ਼ਨ ਲੈਟਰ ਅੰਬੈਸੀ ਦੇ ਵਿੱਚ ਫਾਈਲ ਲਗਣੀ ਹੈ ਤੇ 15 ਦਿਨਾਂ 'ਚ ਵੀਜ਼ਾ ਹੈ ਕੈਨੇਡਾ ਅੰਬੈਸੀ ਨੇ ਵੀਜ਼ੇ ਦੇਣੇ ਬੰਦ ਨਹੀਂ ਕੀਤੇ ਹੈ ਕੈਨੇਡਾ ਅੰਬੈਸੀ ਨੇ ਵੀਜ਼ਾ ਦੇਣ ਤੋਂ ਮਨਾਂ ਨਹੀਂ ਕੀਤਾ ਹੈ ਸਰ ਸਟੂਡੈਂਟਸ ਉਹ ਬਹੁਤ ਜ਼ਿਆਦਾ ਡਰਨ ਲੱਗੇ ਨੇ ਕੈਨੇਡਾ ਜਾਣ ਨੂੰ ਕਿਉਂਕਿ ਦੇਖਿਆ ਜਾਵੇ ਬਹੁਤ ਸਾਰੀਆਂ ਇਦਾਂ ਦੀਆਂ ਨਿਊਜ਼ ਵੀ ਤੁਸੀਂ ਵੀ ਸੁਣ ਰਹੇ ਹੋ ਕਿ ਮਤਲਬ ਹਾਰਟ ਅਟੈਕ ਹੋ ਗਿਆ ਜਾਂ ਫਿਰ ਮੌਤਾਂ ਹੋ ਰਹੀਆਂ ਨੇ ਉਸ ਤੋਂ ਇਲਾਵਾ ਰੂਲਸ ਨੂੰ ਲੈ ਕੇ ਬਹੁਤ ਜ਼ਿਆਦਾ ਕਨਫਿਊਜ਼ਨ ਰਹਿੰਦੀ ਹੈ ਪੈਸੇ ਨੂੰ ਲੈ ਕੇ ਵੀ ਬਹੁਤ ਕਿ ਡਬਲ ਕਰ ਦਿੱਤੀ ਹੈ ਜੀਆਈਸੀ ਇੰਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਸਟੂਡੈਂਟ ਦਾ ਫਿਊਚਰ ਜੇ ਗੱਲ ਕਰੀਏ ਕੈਨੇਡਾ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦੇਖੋ ਅੱਜ ਦੀ ਡੇਟ ਦੇ ਵਿੱਚ ਮੈਂ ਪਹਿਲੇ ਵੀ ਕਿਹਾ ਕਿ ਹਰ ਬੰਦੇ ਦਾ ਫਿਊਚਰ ਹਰ ਜਗ੍ਹਾ ਤੇ ਸੈਟਲ ਨਹੀਂ ਹੋਣਾ ਅੱਜ ਕੰਪੀਟੈਂਟ ਬੱਚੇ ਦੀ ਲੋੜ ਹੈ ਅੱਜ ਉਸ ਬੱਚੇ ਦੀ ਲੋੜ ਹੈ ਪੂਰੀ ਦੁਨੀਆ ਨੂੰ ਜਿਹੜਾ ਬੱਚਾ ਕੰਫੀਡੈਂਟ ਹੈਗਾ ਜਿਹੜਾ ਬੱਚਾ ਪੜਿਆ ਲਿਖਿਆ ਹੈ ਜਿਹੜਾ ਇੰਗਲਿਸ਼ ਬੋਲ ਸਕਦਾ ਹੈ ਅੱਜ ਉਹ ਬੱਚਾ ਨਹੀਂ ਚਾਹੀਦਾ ਜਿਹੜਾ ਉੱਥੇ ਜਾ ਕੇ ਗੱਲ ਨਾ ਕਰ ਸਕੇ ਅੱਜ ਉਹ ਬੱਚਾ ਨਹੀਂ ਚਾਹੀਦਾ ਉਹਨਾਂ ਨੂੰ ਜਿਹੜਾ ਬੱਚਾ ਉੱਥੇ ਜਾ ਕੇ ਰੋਟੀ ਖਾਣੀ ਹੈ ਤਾਂ ਵੀ ਉਹਨੂੰ ਪਤਾ ਨਾ ਹੋਵੇ ਕਿ ਕਿੱਦਾਂ ਮੰਗਣੀ ਸੋ ਕਮਿਊਨੀਕੇਸ਼ਨ ਸਕਿੱਲ ਮੈਟਰ ਕਰਦਾ ਹੈ ਐਲੀਜੀਬਲ ਬੱਚਾ ਚਾਹੀਦਾ ਹੈ ਮੇਰੀ ਬੇਨਤੀ ਉਹਨਾਂ ਬੱਚਿਆਂ ਨੂੰ ਵੀ ਹੈ ਜਿਹੜੇ ਪਲੱਸ 2 ਪਾਸ ਹੁੰਦੇ ਫਟਾਫਟ ਬਾਹਰ ਭੱਜਣ ਦੀ ਕੋਸ਼ਿਸ਼ ਕਰਦੇ ਹੋ ਕੁਝ ਸਿੱਖ ਕੇ ਜਾਇਆ ਕਰੋ ਜਾ ਕੇ ਉੱਥੇ ਜਾ ਕੇ ਫਿਰ ਫੋਨ ਕਰਕੇ ਵੀਡੀਓ ਕਾਲਾਂ ਦੇ ਉੱਪਰ ਰੋਟੀਆਂ ਬਣਾਣੀਆਂ ਸਿੱਖਦੇ ਨੇ ਘਰਦਿਆਂ ਤੋਂ ਕਿ ਇਦਾਂ ਦਾਲ ਬਣਾਣੀ ਹੈ ਤੇ ਤੜਕੇ ਇਦਾਂ ਲਾਣੇ ਨੇ ਤੇ ਇਹਨਾਂ ਚੀਜ਼ਾਂ ਦੇ ਨਾਲ ਹੀ ਪ੍ਰੋਬਲਮ ਆਉਂਦੀ ਹੈ ਤੇ ਦੇਖੋ ਚੈਲੰਜਸ ਤਾਂ ਹੈਗੇ ਨੇ ਨਾ ਕਿਰਨ ਆਪਾਂ ਨੂੰ ਸਮਝਣ ਦੀ ਲੋੜ ਹੈ ਬੱਚਾ ਇਕੱਲਾ ਉੱਥੇ ਮਾਪਿਓ ਨਾਲ ਤਾਂ ਚੱਲੇ ਨਹੀਂਗੇ ਹਨਾ ਤੇ ਚੈਲੰਜਸ ਹੈਗੇ ਨੇ ਪਰ ਪੇਰ ਹੋ ਕੇ ਜਾਣ ਦੀ ਲੋੜ ਹੈ ਹਰ ਮਾਮਲੇ 'ਚ ਪਰ ਪੇਰ ਹੋ ਕੇ ਜਾਣ ਦੀ ਲੋੜ ਹੈ ਮੈਂਟਲੀ ਹੋ ਜਵੇ ਚਾਹੀ ਹੱਥੀ ਕੰਮ ਹੋਵੇ ਉਹ ਹਰ ਕਰਕੇ ਉੱਥੇ ਦਾਣਾ ਜ਼ਰੂਰੀ ਹੈ ਜੇ ਇਸੇ ਪ੍ਰੋਸੈਸ ਦੀ ਜੇ ਗੱਲ ਕਰੀਏ ਟੋਟਲ ਖਰਚਾ ਜੇ ਹੁਣ ਦੀ ਗੱਲ ਕਰੀਏ ਲਾਈ ਜੀਆਈਸੀ ਨੂੰ ਮਿਲਾ ਕੇ ਜਾਂ ਡੈਫੀਨਿਟਲੀ ਪ੍ਰੋਪਰ ਫੰਡਸ ਨੂੰ ਮਿਲਾ ਕੇ ਕਿੰਨਾ ਖਰਚਾ ਆ ਜਾਂਦਾ ਇੱਕ ਸਾਲ ਦੀ ਫੀਸ 12 ਤੋਂ 13 ਲੱਖ ਰੁਪਏ ਤੇ 13 ਲੱਖ ਰੁਪਏ ਜੀਆਈਸੀ 2635 ਡਾਲਰ ਗੱਲ ਕਰੀਏ 25 ਤੋਂ 26 ਲੱਖ ਰੁਪਏ ਦਾ ਟੋਟਲ ਖਰਚਾ ਹੈਗਾ ਜਿਹੜਾ ਨਿਵਾਸ ਸ਼ਮਗ ਰਹਿਣਾ ਹੈ ਜਿਹੜਾ 13 ਲੱਖ ਰੁਪਏ ਜੀਆਈਸੀ ਉੱਥੇ ਤੱਕ ਵਾਪਸ ਮਿਲ ਜਾਣਾ ਹੈ 12 ਜਾਂ 13 ਫੀਸ ਹੈਗੀ ਹੈ ਕੁਲ ਮਿਲਾ 3 ਲੱਖ ਦੇ ਵਿੱਚੋਂ ਛੁਣ ਲਾ ਪਿਆ ਸੋ ਐਵਰੇਜ ਗੱਲ ਕਰੀਏ ਨਾ ਕਿ ਰਨ ਵਧੀਆ ਯੂਨੀਵਰਸਿਟੀ ਵਧੀਆ ਕੋਰਸ ਲੈ ਕੇ 25 ਲੱਖ ਰੁਪਏ ਦੇ ਬੱਚਾ ਉੱਥੇ 1 ਸਾਲ ਦੀ ਪੜਾਈ ਤਰੀਕ ਕਰ ਸਕਦਾ ਓਕੇ ਤੇ ਜਿਹੜੇ ਹੁਣ ਜਾਣਾ ਚਾਹੁੰਦੇ ਨੇ ਬੱਚੇ ਜਿਹੜੇ ਅਪਲਾਈ ਕਰਨ ਕਦੋਂ ਇਨਟੇਕ ਕਰਨ ਐਂਡ ਡੈਫੀਨਿਟਲੀ ਕਿੰਨਾ ਕੁ ਖਰਚਾ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਉਹਨਾਂ ਨੂੰ ਬਾਹਰ ਤੋਂ ਯਾ ਤਿੰਨ ਇਨਟੇਕ ਹੁੰਦੇ ਨੇ ਜਨਵਰੀ ਮਈ ਤੇ ਸੈਪਟੈਂਬਰ ਮਈ ਖਤਮ ਹੋ ਚੁੱਕਿਆ ਮਾਰਚ ਖਤਮ ਹੋਣ ਤੇ ਆ ਗਿਆ ਤੇ ਮਈ ਤੇ ਸੀਟਾ ਹੈਗੀਆਂ ਸੈਪਟੈਂਬਰ ਇਨਟੇਕ ਦੇ ਵਿੱਚ ਕੁਝ ਕਾਲਜਿਸ 'ਚ ਸੀਟਾ ਹੈਗੀਆਂ ਨੇ ਜਨ 10+2 ਦਾ ਰਿਜ਼ਲਟ ਹੈਗਾ IELTS ਜਾਂ PTE ਕੋਈ ਵੀ ਸਕੋਰ ਰੈਡੀ ਹੈਗਾ ਤੇ ਤੁਸੀਂ ਕਰ ਸਕਦੇ ਹੋ ਨਹੀਂ ਤਾਂ ਫਿਰ ਜਨਵਰੀ 2024 ਤਹਲੇ ਸ਼ੁਰੂ ਹੋਣਾ ਜੀ ਅਪ੍ਰੈਲ ਤੋਂ ਸੀਟਾ ਮਿਲਨੀ ਹੈ ਜਿਹੜੇ ਸਤੰਬਰ ਤੱਕ ਚੱਲਦੀਆਂ ਖੁੱਲਾ ਟਾਈਮ ਹੈ ਜਦੋਂ ਬੱਚੇ ਕਰ ਚੁੱਕਦਾ ਤੇ ਧਿਆਨ ਕਿਹੜੀ ਗੱਲ ਦਾ ਰੱਖਣਾ ਤੁਹਾਡਾ ਕੋਰਸ ਰੈਲੇਵੈਂਟ ਹੋਣਾ ਬੜਾ ਜ਼ਰੂਰੀ ਕਿਤੇ ਗਲਤ ਕੋਰਸ ਨਾ ਲੈ ਬੈਠਿਓ ਕਾਲੀ ਕਰੀ ਦੇ ਵਿੱਚ ਗਲਤ ਲੋਕੇਸ਼ਨ ਨਾ ਲੈ ਬੈਠਿਓ ਤੇ ਵਿਦਾਊਟ IELTS ਜਿਹੜੀ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਐਡ ਦੇਖ ਲੈਨੇ ਹੋ ਕਿ ਪੰਜ ਬੈਂਡ ਐਕਚੂਅਲ ਤਾਂ ਵੀ ਵੀਜ਼ਾ ਆ ਜਾਏਗਾ ਤੇ ਇਦਾਂ ਦੀ ਹਰਕਤ ਨਹੀਂ ਕਰਨੀ ਹੈ ਸਿਰਫ ਸਿਕਸ ਬੈਂਡ ਓਵਰਾਲ ਹੈ ਇੱਕ ਅ ਕੀ ਅਪਲਾਈ ਕਰਨਾ ਹੈ ਕਾਲੀ ਦੇ ਅੱਗੇ ਟੋਏ ਨੇ ਤੇ ਟੋਏ ਚ गिरਣਾ ਨਹੀਂ ਹਾਂ ਬਿਲਕੁਲ ਸੀ ਥੈਂਕ ਯੂ ਸੋ ਮਚ ਸਰ ਸਾਡੇ ਈਵਰਸ ਨੂੰ ਜਾਣਕਾਰੀ ਦੇਣ ਲਈ ਸੋ ਕੈਨੇਡਾ ਜਾਣਾ ਚਾਹੁੰਦੇ ਹੋ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਇਨਟੇਕ ਹੈ ਉਹਦੇ ਵਿੱਚ ਅਪਲਾਈ ਕਰ ਸਕਦੇ ਹੋ ਖਰਚਾ ਤੁਹਾਨੂੰ ਦੱਸਦਾ ਕਿੰਨਾ ਕੁ ਲੱਗਣਾ ਹੈ ਸੋ ਦੇਰ ਕਿਸ ਗੱਲ ਦੀ ਤੁਸੀਂ ਜੇਕਰ ਕੋਈ ਵੀ ਕੁਐਸਚਨ ਹੈ ਕੋਈ ਵੀ ਕੁਇਰੀ ਹੈ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜਾਂ ਫਿਰ ਮਿਸਟਰ ਨਿਤਿਨ ਸ਼ਾਵਲਾ ਜੀ ਦੀ ਟੀਮ ਨਾਲ ਕੈਪਰੀ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਤੋਂ ਸਰਵਿਸਿਸ ਤੋਂ ਹੈ ਜਿਹੜਾ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਹਰ ਤਰ੍ਹਾਂ ਦੀ ਕੁਇਰੀ ਤੁਹਾਡੀ ਸੋਲਵ ਕੀਤੀ ਜਾਵੇਗੀ